ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਸਾਰੇ ਭਰਾਵਾਂ ਦੇ? ਹੋਰ ਠੀਕ ਠਾਕ ਬਾਈ? ਕਰਤੀ ਆਪਾਂ vlog ਦੀ ਸਟਾਰਟਿੰਗ ਬਾਈ, ਤੇ ਸਾਰੇ ਭਰਾ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ ਤੇ ਸਾਰਾ vlog ਦੇਖਿਆ ਕਰੋ, ਐਂਡ ਜ਼ਰੂਰ ਦੇਖਿਆ ਕਰੋ ਸਾਰੇ ਭਰਾ। ਤੇ ਅੱਜ ਬਾਈ ਆਪਾਂ ਕਬੂਤਰ ਦਿਖਾਉਣੇ ਆ ਤੁਹਾਨੂੰ। ਅੱਜ ਆਪਾਂ ਛੱਡੇ ਨਹੀਂ ਬਾਈ, ਕੋਈ ਵੀ ਕਬੂਤਰ ਨਹੀਂ ਛੱਡਿਆ ਅੱਜ। ਤੇ ਪਾਉਣੇ ਵੱਡੇ ਕਬੂਤਰਾਂ ਨੂੰ ਦਾਣੇ ਦੂਣੇ ਪਾਉਣੇ ਆ ਬਈ, ਦਿਖਾਉਣੇ ਆ ਤੁਹਾਨੂੰ ਸਾਰਿਆਂ ਨੂੰ ਭਰਾਵਾਂ ਨੂੰ। ਤੇ ਆਜੋ, ਜੁੜੇ ਰਹੋ ਭਰਾ ਸਾਰੇ, ਤੇ ਚੈਨਲ ਨੂੰ ਆਪਣੇ ਨੂੰ ਸਾਰੇ ਭਰਾ ਸਬਸਕ੍ਰਾਈਬ ਜ਼ਰੂਰ। ਹਾਂਜੀ ਮਿੱਤਰੋ, ਆਪਾਂ ਪਾਉਣ ਲੱਗੇ ਹਾਂ ਵੱਡੇ ਕਬੂਤਰਾਂ ਨੂੰ ਬਈ ਦਾਣਾ ਪਾਣੀ, ਤੇ ਆਜੋ ਦਿਖਾਉਣੇ ਆ ਤੁਹਾਨੂੰ ਭਰਾ। ਅੱਜ ਆਪਾਂ ਕਬੂਤਰ ਨਹੀਂ ਛੱਡੇ ਬਾਈ। ਕੱਲ ਲੇਟ ਬੈਠੇ ਸੀ ਥੋੜੇ ਜਿਹੇ ਤੇ ਰੈਸ਼ੇ ਸੀ ਕਬੂਤਰ ਸਾਰੇ ਬਈ, ਰੈਸ਼ ਸੀਗੀ ਉਹਨਾਂ ਅੰਦਰ, ਤੇ ਆਪਾਂ ਕਬੂਤਰ ਤਾਂ ਨਹੀਂ ਛੱਡੇ ਬਾਈ। ਤੇ ਬਾਕੀ ਪਾਉਣੇ ਆ ਵੱਡੇ ਕਬੂਤਰਾਂ ਨੂੰ ਦਾਣਾ ਪਾਣੀ ਬਈ ਆਪਾਂ। ਦੋ ਤਿੰਨ ਪੱਠੇ ਹੈਗੇ ਇਹਦੇ 'ਚ ਬਈ ਉਡਾਉਣ ਵਾਲੇ, ਤੇ ਬਾਕੀ ਤਾਂ ਡੋਲੀ 'ਚ ਹੀ ਆ ਕਬੂਤਰ। ਹਾਂਜੀ, ਪਾਣੀ ਪਾਤਾ ਆਪਾਂ ਇਹਨਾਂ ਨੂੰ ਬਾਈ, ਤੇ ਹੁਣ ਲਿਆਉਣੇ ਆ ਦਾਣਾ ਚੱਕ ਕੇ ਬਾਈ, ਕਣਕ ਪਾਉਣੇ ਆ ਕਬੂਤਰਾਂ ਨੂੰ। ਹਾਂਜੀ ਮਿੱਤਰੋ, ਆਪਾਂ ਲੱਗੇ ਆ ਵੱਡੇ ਕਬੂਤਰਾਂ ਨੂੰ ਕਣਕ ਪਾਉਣ, ਤੇ ਦੂਜਿਆਂ ਨੂੰ ਵੀ ਪਾਵਾਂਗੇ ਵੀ ਪੱਠਿਆਂ ਨੂੰ ਬਦਾਮ ਬਦੂਮ, ਤੇ ਜ਼ਰੂਰ ਦਿਖਾਵਾਂਗੇ ਤੁਹਾਨੂੰ ਸਾਰੇ ਭਰਾਵਾਂ ਨੂੰ। ਆਜੋ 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 ਆਜੋ। ਆ ਗਏ ਬਾਈ ਕਬੂਤਰ ਆਪਣੇ ਦਾਣੇ ਖਾਣ। ਇਹਨਾਂ ਨੂੰ ਦਾਣਾ ਪਾਣੀ ਬਾਈ ਪਾਤਾ ਆਪਾਂ ਸਾਰੇ ਕਬੂਤਰਾਂ ਨੂੰ, ਤੇ ਇਹ ਰੈਡੀ ਆ ਆਪਣੇ ਕੰਮ। ਤੇ ਬਾਕੀ ਕਬੂਤਰਾਂ ਨੂੰ ਵੀ ਪਾਉਣੇ ਆ ਬਾਈ ਦਾਣਾ ਪਾਣੀ, ਤੇ ਉਹਨਾਂ ਨੂੰ ਜ਼ਰੂਰ ਦਿਖਾਵਾਂਗੇ ਸਾਰੇ ਭਰਾਵਾਂ ਨੂੰ। ਜੁੜੇ ਰਹੋ ਸਾਰੇ ਭਰਾ ਵਲੌਗ ਨਾਲ। ਹਾਂਜੀ ਮਿੱਤਰੋ, ਹੁਣ ਆਪਾਂ ਪਾਉਣ ਲੱਗੇ ਆ ਬਾਈ ਕਬੂਤਰਾਂ ਨੂੰ ਪਾਣੀ, ਤੇ ਦਿਖਾਉਣੇ ਆ ਤੁਹਾਨੂੰ, ਦਾਣੇ ਦੂਣੇ ਹੀ ਪਾਉਣੇ ਆ ਉਹਨਾਂ ਨੂੰ। ਆਜੋ ਮੇਰੇ ਭਰਾ। ਸਾਰੇ ਭਰਾ ਜੁੜੇ ਰਹੋ ਵਲੌਗ ਨਾਲ ਬਾਈ। ਤੇ ਇਹਨਾਂ ਨੂੰ ਪਾਉਣੇ ਦਾਣਾ ਬਾਈ ਹੁਣ ਆਪਾਂ।
ਇਹ ਆਪਣੀਆਂ ਵੱਡੀਆਂ ਕਬੂਤਰੀਆਂ ਬਾਈ, ਤੇ ਬਾਕੀ ਦੋ ਤਿੰਨ ਪੱਠੇ ਵੀ ਹੈਗੇ। ਇੱਕ ਇੱਕ ਆ ਬੈਠੀ ਕਬੂਤਰੀ ਪੱਠੀ ਤੇ ਇੱਕ ਦੋ ਆ ਬੈਠੇ ਬਾਈ ਗੁੱਟ 'ਚ, ਲਾਲ ਪੂਛ ਤੇ ਲਾਲ ਕਾਲੀ ਚੀਨੀ ਕਬੂਤਰੀ ਬਾਈ। ਤਿੰਨ ਪੱਠੀਆਂ ਇਹਦੇ 'ਚ, ਇਹ ਵੀ ਕੱਢਾਂਗੇ ਬਾਈ, ਰੁੱਕ ਕੇ ਕੱਢਾਂਗੇ। ਪਰ ਆਪਾਂ ਇਹ ਉਹ ਕਬੂਤਰੀ ਤਾਂ ਬਾਈ ਬਾਜੀ ਛੱਡਣੀ ਸੀ ਆਪਾਂ, ਝਾੜ ਪੈ ਗਈ ਆਪਣੀ ਕਬੂਤਰੀ, ਆਹ ਕਬੂਤਰੀ ਬਾਈ। ਤੇ ਬਾਕੀ ਇਹਨਾਂ ਨੂੰ ਦਾਣੇ ਦੂਣੇ ਹੀ ਪਾਉਣੇ ਆ ਭਰਾਵਾਂ। ਹਾਂਜੀ ਬਾਈ, ਕਬੂਤਰਾਂ ਨੂੰ ਲੱਗਿਆ ਆਪਾਂ ਬਾਈ ਦਾਣੇ ਪਾਉਣ ਤੇ ਦਿਖਾਉਣੇ ਆ ਤੁਹਾਨੂੰ ਸਾਰੇ ਭਰਾਵਾਂ ਨੂੰ। ਦਾਣੇ ਪਾਉਣ ਮੌਕੇ ਬਾਈ ਕਈ ਭਰਾ ਨਾ ਸਾਰੇ ਹਨਾ ਥੱਲੇ ਖਿਲਾਰ ਦਿੰਦੇ ਦਾਣੇ ਬਾਈ, ਤੇ ਬਿੱਠਾਂ ਬੁੱਠਾਂ ਵਾਲੇ ਉਵੇਂ ਚੁੱਕ ਲੈਂਦੇ, ਬਿਮਾਰ ਹੋ ਜਾਂਦੇ ਕਬੂਤਰ ਬਾਈ। ਆਪਣੀ ਜਿਵੇਂ ਆਹ ਪਲੇਟ ਲਾਈ ਹੋਈ ਆ, ਪਲੇਟਾਂ 'ਚ ਦਾਣੇ ਪਾਉਣੇ ਆਪਾਂ ਬਾਈ। ਸਾਰੇ ਭਰਾ ਬਾਈ ਥੱਲੇ ਨਾ ਦਾਣੇ ਖਿਲਾਰਿਆ ਕਰੋ ਕੋਈ ਵੀ। ਬਾਕੀ ਬਾਈ ਆਪਣੇ ਉੱਡਣ ਵਾਲੇ ਕਬੂਤਰ ਤੁਹਾਨੂੰ ਪਤਾ ਹੀ ਆ, ਆਹ ਤਾੜੇ ਪਏ ਬਾਈ, ਇਹਨਾਂ ਨੂੰ ਆਪਾਂ ਪਾਉਣੇ ਆ ਬਦਾਮ ਤੇ ਥੋੜ੍ਹੀ ਥੋੜ੍ਹੀ ਰਹਿ ਸੀ ਕਬੂਤਰਾਂ ਨੂੰ ਅੰਦਰ। ਦਸ ਕੁ ਦਾ ਟਾਈਮ ਆ ਬਾਈ, ਤੇ ਪਾਉਣੇ ਆਪਾਂ ਇਹਨਾਂ ਨੂੰ ਬਦਾਮ ਤੇ ਤੁਹਾਨੂੰ ਦਿਖਾਉਣੇ ਆ ਬਾਈ। ਸ਼ੇਅਰ ਕਰਦੇ ਆ ਸਾਰੇ ਭਰਾਵਾਂ ਨਾਲ ਤੁਹਾਡੇ ਨਾਲ, ਤੇ ਆਪਣੀ ਵੀਡੀਓ ਨਾਲ ਜੁੜੇ ਰਹੋ ਸਾਰੇ ਭਰਾ। ਦਸ ਕਬੂਤਰ ਆ ਬਾਈ ਆਪਣੇ ਜੀ। ਬਾਈ ਆਪਣੇ ਬਾਈ ਆਹ ਬਦਾਮ ਭਿਉਂਤੇ ਪਏ ਆ ਤੇ ਪਾਉਣੇ ਆ ਕਬੂਤਰਾਂ ਨੂੰ ਤੇ ਦਿਖਾਉਣੇ ਆ ਆਪਣਾ ਬਾਈ। ਜ਼ਿਆਦਾ ਕਬੂਤਰਾਂ ਨੂੰ ਪਾਉਣੇ ਆ ਬਦਾਮ ਬਾਈ, ਤੇ ਆਪਾਂ ਕਟਰ ਵੀ ਦਿਖਾਉਣੇ ਆ ਕਿਹੜਾ। ਬਹੁਤ ਸੌਖੇ ਬਦਾਮ ਪਾਉਣੇ ਬਾਈ, ਤੇ ਪੰਜਾਂ ਸੱਤਾਂ ਮਿੰਟਾਂ ਦਾ ਕੰਮ ਹੀ ਆ ਬਾਈ। ਛਾਨਣਾ ਜਿਹਾ ਰੱਖਿਆ ਹੋਇਆ, ਦਿਖਾਉਣੇ ਆ ਤੁਹਾਨੂੰ ਸਾਰੇ ਭਰਾਵਾਂ ਨੂੰ, ਤੇ ਜੁੜੇ ਰਹੋ ਸਾਰੇ ਭਰਾ, ਵਿਖਾਉਣੇ ਐਂਡ ਵੇਖਿਓ ਜ਼ਰੂਰ। ਹਾਂਜੀ ਮਿੱਤਰੋ, ਆਪਾਂ ਲੱਗੇ ਆ ਬਾਈ ਬਦਾਮ ਛਿੱਲਣ ਤੇ ਦਿਖਾਉਣੇ ਆ ਸਾਰੇ ਭਰਾਵਾਂ ਨੂੰ ਬਾਈ, ਜੁੜੇ ਰਹੋ ਸਾਰੇ ਭਰਾ। ਹਾਂਜੀ ਮਿੱਤਰੋ, ਆਪਾਂ ਬਾਈ ਛਿੱਲ ਲਏ ਬਦਾਮ ਸਾਰੇ ਆਵੇ, ਬਦਾਮ ਛਿੱਲ ਲਏ ਆਪਾਂ ਬਾਈ ਤੇ ਚੀਰਦੇ ਆ ਇਹਦੇ 'ਚ ਦੇਸੀ ਜੁਗਾੜ ਨਾਲ। ਆਹ ਛਾਨਣਾ ਬਾਈ ਬਹੁਤ ਵਧੀਆ ਚੀਜ਼ ਆ। ਦੋ ਮਿੰਟਾਂ 'ਚ ਭਾਵੇਂ ਬਾਈ ਪੰਜਾਹ ਕਬੂਤਰਾਂ ਦੇ ਬਦਾਮ ਆਪਾਂ ਕੱਟ ਲਈਏ, ਤੇ ਬਹੁਤ ਵਧੀਆ ਚੀਜ਼ ਆ ਬਾਈ ਇਹ। ਤੁਹਾਨੂੰ ਦਿਖਾਉਣੇ ਆ ਬਾਈ ਕਰਕੇ। ਵਿੱਚ ਇਹਦੇ ਭਾਂਡਾ ਰੱਖੋ ਬਾਈ ਐਂ। ਬਾਕੀ ਪਤਾ ਹੀ ਆ ਬਾਈ ਬਥੇਰੇ ਬੰਦੇ ਬਥੇਰੇ ਚੀਰੀ ਚੂਰੀ ਜਾਂਦੇ ਛਾਨਿਆਂ ਨਾਲ। ਤੇ ਆਪਾਂ ਇੱਕ ਕਬੂਤਰ ਨੂੰ ਪਾਉਣੇ ਆ ਬਾਈ ਸੱਤ ਬਦਾਮ।
ਬਹੁਤ ਸੌਖਾ ਤਰੀਕਾ ਬਈ, ਐ ਨੱਪ ਦੋ ਉੱਤੋਂ। ਸੱਤਾਂ ਬਦਾਮਾਂ ਨੂੰ ਸੱਤ ਸਕਿੰਟ ਹੀ ਲੱਗਦੇ ਆ ਬਾਈ। ਇਹ ਬਈ ਆਪਾਂ ਤੇ ਇੱਕ ਮਿੰਟ ਤੇ ਨਾਲੇ ਵਧੀਆ ਬਦਾਮ ਬਾਈ, ਕੋਈ ਚੂਰਾ ਨਹੀਂ ਹੁੰਦਾ ਬਦਾਮਾਂ ਦਾ, ਚੌਰਸ ਬਦਾਮ। ਪਾਉਣੇ ਆ ਬਾਈ ਕਬੂਤਰਾਂ ਨੂੰ। ਹਾਂ, ਆ ਗਿਆ ਇੱਕ ਮਿੰਟ ਨੂੰ ਬਦਾਮ ਜੇ ਪਾ ਦਾਂ ਮੈਂ ਕਬੂਤਰਾਂ ਨੂੰ। ਕਿਵੇਂ? ਦਸ ਕੁ ਮਿੰਟ ਰੁਕ ਜਾ, ਬਦਾਮ ਪਾ ਦਾਂ ਮੈਂ। ਲਓ ਬਈ, ਤਿੰਨ ਕਬੂਤਰੀਆਂ ਕਰ ਲਈਆਂ ਆਪਾਂ ਅੱਡ, ਤਿੰਨਾਂ ਨੂੰ ਪਾ ਦੇ ਬਦਾਮ ਬਾਈ। ਬਾਕੀ ਇਹ ਤਿੰਨਾਂ ਵਾਸਤੇ ਵੀ ਚੀਰ ਲਗੇ ਬਾਈ, ਦੂਜੀਆਂ ਤਿੰਨਾਂ ਨੂੰ ਵੀ ਪਾ ਦਈਏ। ਕਬੂਤਰੀਆਂ ਚੁਗ ਲੈਂਦੀਆਂ ਇਕੱਠੀਆਂ ਬਾਈ, ਪਰ ਕਬੂਤਰ ਨਹੀਂ ਚੁਗਦੇ। ਕਬੂਤਰ ਬਹੁਤ ਲੜਦੇ ਆ ਬਾਈ, ਉਹ ਵੇ ਲੜੀ ਜਾਂਦੇ, ਦੇਖ ਲਓ। ਬਹੁਤ ਲੜਦਾ ਬਈ ਆਹ ਕਬੂਤਰ ਯਾਰ। ਆਪਾਂ ਅੱਡ ਤਾੜਤਾ ਇਹਨੂੰ। ਬਾਹਲਾ ਲੜਦਾ ਕਬੂਤਰ ਇਹ। ਇਹਨੂੰ ਆਪਾਂ ਤਾੜਤਾ ਅੱਡ ਤੇ ਦੂਜਾ ਤਿੰਨਾਂ ਕਬੂਤਰਾਂ ਵਾਸਤੇ ਬਈ ਆਪਾਂ ਹੋਰ ਬਦਾਮ ਚੀਰੀਏ। ਆਹ ਪਾਉਣ ਲੱਗੇ ਆਪਾਂ ਦੂਜੀਆਂ ਕਬੂਤਰੀਆਂ ਨੂੰ ਬਈ। ਹਾਂਜੀ ਮਿੱਤਰੋ, ਇਹ ਤਿੰਨ ਕਬੂਤਰੀਆਂ ਨੇ ਤਾਂ ਆਪਣੇ ਨੇ ਬਈ ਚੁਗ ਲਏ ਬਦਾਮ ਤੇ ਆਪਾਂ ਪਾਤੀ ਕਣਕ ਇਹਨਾਂ ਨੂੰ।
ਤੇ ਬਾਕੀ ਇਹਨਾਂ ਨੇ ਵੀ ਬਾਈ ਚੁਗ ਲਈ, ਚੁਗੀ ਜਾਂਦੇ ਆ। ਇਹਨਾਂ ਨੇ ਜਦੋਂ ਚੁਗ ਲਏ ਬਦਾਮ ਤੇ ਆਪਾਂ ਇਹਨਾਂ ਨੂੰ ਵੀ ਬਾਈ ਪਾ ਦਾਂਗੇ ਕਣਕ, ਫਿਰ ਰਹਿ ਜਾਣਗੇ ਆਪਣੇ ਚਾਰ ਕਬੂਤਰ ਬਾਈ। ਇੱਕ ਆਹ ਬੈਠਾ ਬਾਈ ਮਾਰੀ ਜਾਂਦਾ ਛੜਾਂ, ਤੇ ਤਿੰਨ ਆਹ ਬੈਠੇ ਥੱਲੇ ਬਾਈ। ਤੇ ਦਿਖਾਉਣੇ ਆ ਤੁਹਾਨੂੰ ਬਾਈ।
ਆਪਣੀਆਂ ਬਾਈ ਦੂਜੀਆਂ
ਬਾਕੀ ਕਬੂਤਰਾਂ ਨੇ ਵੀ ਚੁਗ ਲਏ ਬਦਾਮ ਤੇ ਪਾ ਦਈਏ ਦਾਣੇ ਬਾਈ ਉਹਨਾਂ ਨੂੰ ਹੁਣ। ਜਦੋਂ ਇਹਨਾਂ ਨੇ ਆਪਾਂ ਲੱਗੇ ਇਹਨਾਂ ਨੂੰ ਖੁੱਡੇ 'ਚ ਛੱਡਣ ਬਾਈ ਹੁਣ, ਦਾਣੇ ਤੇ ਬਦਾਮ ਬਦੂਮ ਖਾ ਲਏ ਇਹਨਾਂ ਨੇ ਬਾਈ। ਚੱਲ ਬਾਈ, ਦਾਣੇ ਦੂਣੇ ਚੁਗਾ ਕੇ ਬਾਈ ਸੈੱਟ ਕਰਤੀਆਂ ਕਬੂਤਰੀਆਂ ਤੇ ਛੱਡਤੀਆਂ ਖੁੱਡੇ 'ਚ ਹੁਣ ਬਾਈ ਆਪਾਂ।
ਆ ਜਾਓ ਬਾਈ ਤੁਸੀਂ ਵੀ।
ਲਓ ਜੀ, ਦੂਜੀਆਂ ਤਿੰਨ ਕਬੂਤਰੀਆਂ ਵੀ ਲੱਗੀਆਂ ਛੱਡਣ ਖੁੱਡੇ 'ਚ। ਹਾਂਜੀ, ਆਪਾਂ ਛੇ ਕਬੂਤਰੀਆਂ ਨੂੰ ਪਾਤੇ ਬਦਾਮ ਬਈ ਪ੍ਰੋਪਰ ਸਾਰੀਆਂ ਨੂੰ, ਤੇ ਇਹ ਛੱਡਤੀਆਂ ਖੁੱਡੇ 'ਚ ਬਈ ਆਪਾਂ ਛੇ ਕਬੂਤਰੀਆਂ। ਤੇ ਬਾਕੀ ਹੁਣ ਰਹਿ ਗਏ ਆਪਣੇ ਕਬੂਤਰ, ਉਹਨਾਂ ਨੂੰ ਵੀ ਪਾਉਣੇ ਆ ਬਦਾਮ ਤੇ ਤੁਹਾਨੂੰ ਦਿਖਾਉਣੇ ਆ ਬਾਈ। ਜੁੜੇ ਰਹੋ ਸਾਰੇ ਭਰਾ ਵੀਡੀਓ ਨਾਲ। ਹਾਂਜੀ, ਆਹ ਮਾਰੀ ਜਾਂਦਾ ਛੜਾਂ ਬਾਈ ਬੈਠਾ, ਇਹਨੂੰ ਛੱਡਦੇ ਆ ਜਾਲ 'ਚ ਤੇ ਇਹਨੂੰ ਵੀ ਪਾਵਾਂਗੇ ਬਦਾਮ ਆਪਾਂ। ਇੱਕ ਇਹ ਤੇ ਤਿੰਨ ਬਾਈ ਆਪਣੇ ਥੱਲੇ ਕਬੂਤਰ, ਇਹਨਾਂ ਨੂੰ ਵੀ ਪਾਉਣੇ ਆ ਬਾਈ ਬਦਾਮ ਤੇ ਦਿਖਾਉਣੇ ਆ ਸਾਰੇ ਭਰਾਵਾਂ ਨੂੰ। ਕਰਦੇ ਆ ਸ਼ੇਅਰ ਤੁਹਾਡੇ ਨਾਲ ਤੇ ਤੁਸੀਂ ਵੀ ਸ਼ੇਅਰ ਕਰ ਦਿਆ ਕਰੋ ਸਾਰੇ ਭਰਾ ਵੀਡੀਓ। ਹਾਂਜੀ, ਇਹਨਾਂ ਨੂੰ ਆਪਾਂ ਪਾਵਾਂਗੇ ਬਾਈ ਅੱਡ ਅੱਡ, ਦੋਵਾਂ ਨੂੰ ਇੱਕ ਤੇ ਇੱਕ ਨੂੰ ਇੱਕ ਤੇ ਇੱਕ ਨੂੰ ਇੱਕ। ਚਾਰ ਕਬੂਤਰ ਰਹਿ ਗਏ ਆਪਣੇ ਬਾਈ।
ਪਾਉਣੇ ਆ ਕਬੂਤਰਾਂ ਨੂੰ ਬਾਈ, ਆ ਜਾਓ। ਉਹ ਦੋਵਾਂ ਨੂੰ ਥੱਲੜਿਆਂ ਨੂੰ ਪਾਉਣੇ ਆ ਆਪਾਂ।
ਚੱਕ ਵੀ ਮੁੰਡਿਆ।
ਤੇ ਦੂਜਾ ਵੀ ਲੱਗ ਗਿਆ। ਚਲੋ ਆਜੋ ਬਾਈ, ਜੁੜੇ ਰਹੋ ਵੀਡੀਓ ਨਾਲ।
ਲਓ ਜੀ।
ਦੂਜਿਆਂ ਨੂੰ ਵੀ ਪਾਉਣੇ ਆ ਆਪਾਂ ਬਾਈ, ਪਾਉਣੇ ਆ ਆਪਾਂ ਬਾਈ ਦੂਜੇ ਲਾਲ ਚੀਨੇ ਨੂੰ ਬਦਾਮ ਤੇ ਦਿਖਾਉਣੇ ਆ ਉਹਨੂੰ ਵੀ ਬਾਈ ਤੁਹਾਨੂੰ ਪਾਉਣੇ ਆ ਬਦਾਮ। ਬਸ ਹੁਣ ਆਪਾਂ ਬਾਈ ਇਹਨਾਂ ਕਬੂਤਰਾਂ ਨੂੰ ਪਾ ਕੇ ਬਦਾਮ ਬਦੂਮ ਤੇ ਖੁੱਡੇ 'ਚ ਛੱਡਾਂਗੇ ਤੇ ਵੀਡੀਓ ਦਾ ਕਰਾਂਗੇ ਐਂਡ ਬਾਈ ਵਲੌਗ ਦਾ। ਤੇ ਬਸ ਹੈਲਪ ਜ਼ਰੂਰ ਕਰਿਓ ਆਪਣੀ ਸਾਰੇ ਭਰਾ। ਪਾਉਣੇ ਲਾਲ ਚੀਨੇ ਨੂੰ ਬਦਾਮ ਆਪਾਂ ਬਾਈ। ਬਾਕੀ ਬਾਈ ਇਹਨਾਂ ਨੂੰ ਬਦਾਮ ਚਗਾ ਲਈਏ ਤੇ ਫਿਰ ਕਰਦੇ ਆਂ ਐਂਡ ਆਪਾਂ ਵਲੌਗ ਦਾ। ਹਾਂਜੀ ਮਿੱਤਰੋ, ਠੀਕ ਆ ਜੀ, ਆਪਾਂ ਪਾਤੇ ਬਾਈ ਬਦਾਮ ਬਦੂਮ ਸਾਰੇ ਕਬੂਤਰਾਂ ਨੂੰ ਤੇ ਕਬੂਤਰ ਆਪਣੇ ਰੈਡੀ ਆ ਤੇ ਆਪਾਂ ਕਰਦੇ ਹਾਂ ਵਲੌਗ ਦੀ ਸਮਾਪਤੀ ਬਾਈ। ਤੇ ਸਾਰੇ ਵੀਡੀਓ ਭਰਾ ਨਾ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਐਂਡ ਜ਼ਰੂਰ ਦੇਖਿਆ ਕਰੋ ਵਲੌਗ ਦਾ ਬਾਈ। ਧੰਨਵਾਦ ਸਾਰੇ ਭਰਾਵਾਂ ਦਾ ਬਾਈ।